ਪਹਿਲਾਂ ਕੀ ਹੁੰਦਾ ਸੀ, ਲੋਕ ਸੰਤਾਂ ਮਹਾਂਪੁਰਸ਼ਾਂ ਤੋਂ, ਗੁਰੂ ਮਹਾਂਪੁਰਖਾਂ ਤੋਂ ਡਰਦੇ ਹੁੰਦੇ ਸੀ। ਅੱਜ ਕੱਲ੍ਹ ਤਾਂ ਡਰ ਰਹੇ ਹੀ ਨਹੀਂ। ਸਾਡੇ ਦਾਦੇ ਪੜਦਾਦੇ ਉਹਨਾਂ ਸਮਿਆਂ ਦੇ ਵਿੱਚ ਪਹਿਲਾਂ ਸਮਝਾ ਦਿੰਦੇ ਤੇ ਉਹ ਵੇਖੀ ਵੇਖੀ ਸਾਧੂ ਤੁਰਿਆ ਆਉਂਦਾ, ਵੇਖੀ ਜੇ ਚੰਗਾ ਨਹੀਂ ਕਹਿਣਾ ਤਾਂ ਮਾੜਾ ਵੀ ਨਾ ਆਖੀ। ਔਰ ਉਹਨਾਂ ਸਮਿਆਂ ਦੇ ਵਿੱਚ ਲੋਕਾਂ ਨੂੰ ਭਗਵਾਨ ਦਾ ਡਰ ਵੀ ਸੀ। ਕਹਿੰਦੇ ਸੀ ਰਾਮ ਨਾਲ ਜਾਈਂ, ਰਾਮ ਨੂੰ ਯਾਦ ਰੱਖਦੇ ਸੀ। ਕਹਿੰਦੇ ਸੀ ਦੇਖੀ ਦੇਖੀ ਰਾਮ ਨਾਲ ਬਹਿ ਜਾ, ਕਿਤੇ ਸੱਟ ਨਾ ਖਾ ਲਈਂ। ਸਮਝਦੇ ਹੋ ਗੱਲ? ਰਾਮ ਨਾਲ ਆਹ ਕਾਰਜ ਕਰੀਂ, ਰਾਮ ਨੂੰ, ਅੱਲਾ ਨੂੰ, ਭਗਵਾਨ ਨੂੰ ਯਾਦ ਰੱਖਦੇ ਸੀ। ਹੁਣ ਰਾਮ ਨੂੰ ਤਾਂ ਕੋਈ ਯਾਦ ਰੱਖਦੇ ਨਹੀਂ, ਆਪ ਹੀ ਰਾਮ ਬਣੇ ਫਿਰਦੇ ਨੇ। ਨਾ ਭਗਤੀ ਆ ਕੋਲ, ਨਾ ਸ਼ਕਤੀ ਆ, ਨਾ ਕਿਸੇ ਸਿੱਧ ਪੁਰਸ਼ਾਂ ਦੀ ਸੰਗਤ ਕੀਤੀ ਹੋਈ ਹੈ, ਨਾ ਕੋਈ ਸਾਧੂਆਂ ਦੀਆਂ ਮੰਡਲੀਆਂ ਵਿੱਚ ਰਿਹਾ ਹੋਇਆ ਹੈ। ਬਸ ਹਰ ਇੱਕ ਕਹਿੰਦਾ ਵੀ ਮੈਂ ਹੀ ਰੱਬ ਹਾਂ। ਰੱਬ ਬਣਿਆ ਜ਼ਰੂਰ ਜਾਵੇਗਾ। ਬਣਿਆ ਉਦੋਂ ਜਾਵੇਗਾ ਜਦੋਂ ਆਪਣੇ ਆਪ ਵਿੱਚੋਂ ਪਛਾਣ ਲਿਆ। ਜਦੋਂ ਇਹ ਆ ਗਿਆ ਨਾ ਮਨ ਵਿੱਚ, ਪਰ ਕਾ ਬੁਰਾ ਨਾ ਰਾਖੋ ਚੀਤ, ਸਾਧੋ ਮਨ ਕਾ ਮਾਨ ਤਿਆਗੋ। ਮਾਣ ਤੇ ਵੱਡੇ ਵੱਡਿਆਂ ਨੂੰ ਖਾ ਲੈਂਦਾ ਹੈ। ਮਾਨ ਮੁਨੀ ਮੁਨਿਵਰ ਗਲੇ, ਮਾਨ ਸਭੈ ਕੋ ਖਾਏ। ਰੱਬ ਬਣਿਆ ਜ਼ਰੂਰ ਜਾਵੇਗਾ ਜਦੋਂ ਪਛਾਣ ਲਏ ਅੰਦਰੋਂ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਦੋਂ ਸਾਡੇ ਹਿਰਦੇ ਵਿੱਚ ਗੁਰੂ ਦੇ ਸ਼ਬਦ ਦਾ ਪ੍ਰਕਾਸ਼ ਹੋ ਗਿਆ ਨਾ, ਜਦੋਂ ਅਸੀਂ ਸੋਚਣ ਲੱਗ ਗਏ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ, ਫੇਰ ਅਸਲੀ ਸਾਧੂ ਬਣਿਆ ਜਾਊਗਾ। ਹੁਣ ਤਾਂ ਕਦੇ ਕਿਸੇ ਤੇ ਤਵਾ ਲਾਤਾ, ਕਦੇ ਕਿਸੇ ਤੇ ਤਵਾ ਲਾਤਾ, ਐ ਨਹੀਂ ਵੀ ਸਾਡੀ ਚੜ੍ਹਾਈ ਹੋਈ। ਚੜ੍ਹਾਈ ਤਾਂ ਉਹਦੇ ਨਾਮ ਨਾਲ ਹੋਣੀ, ਉਹਦੇ ਨਾਮ ਦੀ ਉਹ ਚੜ੍ਹਾਈ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਠੀਕ ਹੈ। ਉਹਦੇ ਨਾਮ ਦੀ ਚੜ੍ਹਾਈ ਹੈ, ਉਹਦੇ ਨਾਮ ਦੀ ਉਹ ਚੜ੍ਹਾਈ ਰਹੂ, ਜਿਹੜੇ ਉਹਦਾ ਨਾਮ ਜਪਦੇ ਨੇ ਉਹਨਾਂ ਦੀ ਚੜ੍ਹਾਈ ਰਹੂ।
ਮਾਣ ਨਹੀਂ ਕਰੀਦਾ। ਸਾਡੇ ਕੋਲ ਤੇ ਇੱਕ ਦੋ ਗੱਡੀਆਂ ਨੇ, ਉਹਦੇ ਕੋਲੇ ਪਤਾ ਨਹੀਂ ਕਿੰਨੀਆਂ ਕੁ ਗੱਡੀਆਂ ਨੇ, ਰਾਮ ਕੋਲੇ, ਭਗਵਾਨ। ਜਿਸ ਦਿਨ ਮਨ ਵਿੱਚ ਗੁਰੂ ਦੇ ਸ਼ਬਦ ਦਾ ਪ੍ਰਕਾਸ਼ ਹੋ ਗਿਆ, ਫੇਰ ਅਸੀਂ ਕਹਾਂਗੇ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤ ਰਹਿਆ ਸਭ ਤੇਰਾ ਭਾਣਾ। ਮਹਾਰਾਜ, ਜਿਵੇਂ ਤੂੰ ਖੇਡਾਂ ਖੇਡਦਾ ਹੋਈ ਜਾਂਦਾ। ਮਹਾਪੁਰਸ਼ਾਂ ਦੀ ਕਹੀ ਗੱਲ ਕੋਈ ਵੀ ਰੱਬ ਦੇ ਦਰਗਾਹੀ ਬਚਨਾਂ ਤੋਂ ਬਾਹਰ ਨਹੀਂ ਹੁੰਦੀ। ਉਹ ਰੱਬ ਦੇ ਦਰਗਾਹੀ ਬਚਨਾਂ ਵਿੱਚ ਹੀ ਆਪਣੀ ਜਿਹੜੀ ਗੱਲ ਹੈ, ਬਚਨ ਹੈ ਜਿਹੜਾ, ਉਹ ਕਰਦੇ ਹੁੰਦੇ ਨੇ। ਸਾਡੀ ਮੱਤ ਥੋੜ੍ਹੀ ਹੈ, ਅਸੀਂ ਉਹਨਾਂ ਦੀਆਂ ਰਮਜ਼ਾਂ ਨੂੰ ਸਮਝ ਨਹੀਂ ਸਕਦੇ। ਕਿਉਂ? ਅਸੀਂ ਗਿਆਨ ਤੋਂ ਹੀਣੇ ਆ, ਅਸੀਂ ਅੰਦਰੋਂ ਅੰਨ੍ਹੇ ਆ। ਮਹਾਰਾਜ ਨੂੰ ਇਸੇ ਕਰਕੇ ਬੇਨਤੀ ਕਰਿਆ ਕਰੀਏ, ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਮਹਾਰਾਜ ਸਾਨੂੰ ਬੰਦਗੀ ਦੀਆਂ, ਨਿਤਨੇਮ ਦੀਆਂ ਦਾਤਾਂ ਬਖਸ਼ਿਸ਼ ਕਰੋ।